ਸਤਿ ਸ਼੍ਰੀ ਅਕਾਲ ਜੀ। ਕੋਈ ਕਿੰਨਾ ਖਾਸ ਕਿਉਂ ਨਾ ਹੋਵੇ, ਇਹ ਗੱਲਾਂ ਹਮੇਸ਼ਾ ਲੁਕੋ ਕੇ ਰੱਖੋ। ਜਦੋਂ ਕਿਸੇ ਤੇ ਬਹੁਤ ਜ਼ਿਆਦਾ ਯਕੀਨ ਕਰ ਲੈਂਦੇ ਹੋ, ਫਿਰ ਉਹ ਤੁਹਾਨੂੰ ਧੋਖਾ ਕਿਉਂ ਦਿੰਦੇ ਨੇ? ਤੁਸੀਂ ਦੇਖਿਆ ਹੋਣਾ ਜੀ, ਅਕਸਰ ਲੋਕ ਤੁਹਾਡੀਆਂ ਕਮਜ਼ੋਰੀਆਂ, ਦੁੱਖਾਂ, ਤਕਲੀਫਾਂ ਦਾ ਫਾਇਦਾ ਚੱਕਦੇ ਨੇ। ਅੱਜ ਆਪਾਂ ਇਹਨਾਂ ਸੱਤ ਰਾਜ਼ਾਂ ਬਾਰੇ ਗੱਲ ਕਰਾਂਗੇ ਜੀ, ਉਹ ਕਿਹੜੇ ਰਾਜ਼ ਨੇ ਜਿਹੜੇ ਤੁਹਾਨੂੰ ਦੁਨੀਆ ਨੂੰ ਨਹੀਂ ਦੱਸਣੇ ਚਾਹੀਦੇ। ਅਗਰ ਤੁਸੀਂ ਆਪਦੀ ਜ਼ਿੰਦਗੀ 'ਚ ਕਾਮਯਾਬ ਹੋਣਾ ਚਾਹੁੰਦੇ ਹੋ ਤਾਂ ਦੁਨੀਆ ਤੋਂ ਹਮੇਸ਼ਾ ਇਹ ਗੱਲਾਂ ਲੁਕੋ ਕੇ ਰੱਖੋ। ਇਹਦੇ ਪਿੱਛੇ ਦਾ ਵੀ ਇੱਕ ਕਾਰਨ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਮੈਂ ਤੁਹਾਡੇ ਸਾਰਿਆਂ ਤੋਂ ਪੁੱਛਣਾ ਚਾਹੁੰਦੀ ਹਾਂ, ਤੁਸੀਂ ਕਦੇ ਨਾ ਕਦੇ ਕਿਸੇ ਨਾਲ ਕੋਈ ਗੱਲ ਸ਼ੇਅਰ ਕੀਤੀ ਆ, ਪਰ ਤੁਹਾਨੂੰ ਬਾਅਦ 'ਚ ਮਹਿਸੂਸ ਹੁੰਦਾ ਹੈ ਵੀ ਮੈਨੂੰ ਇਹ ਗੱਲ ਸ਼ੇਅਰ ਨਹੀਂ ਕਰਨੀ ਚਾਹੀਦੀ ਸੀ, ਤੁਹਾਨੂੰ ਪਛਤਾਵਾ ਹੁੰਦਾ ਹੈ ਜੀ। ਮੇਰੇ ਬਚਪਨ 'ਚ ਮੇਰੇ ਨਾਲ ਇੱਕ ਮੇਰੀ ਸਹੇਲੀ ਪੜ੍ਹਦੀ ਸੀ, ਉਹਨਾਂ ਦੇ ਘਰੇ ਬਹੁਤ ਲੜਾਈ ਝਗੜਾ ਰਹਿੰਦਾ ਸੀ ਜੀ। ਉਹਨੇ ਸੋਚਿਆ ਵੀ ਮੈਂ ਆਪਦਾ ਮਨ ਹੌਲਾ ਕਰ ਲਵਾਂ। ਉਹਨੇ ਆਪਦੀ ਨਾਲ ਦੀ ਬੈਸਟ ਫਰੈਂਡ ਨੂੰ ਉਹ ਸਾਰੀ ਗੱਲ, ਆਪਦੀ ਘਰ ਦੀ ਸਾਰੀ ਸਟੋਰੀ ਸ਼ੇਅਰ ਕੀਤੀ, ਜਿਹਦੇ ਨਾਲ ਉਹ ਉੱਠਦੀ ਬਹਿੰਦੀ ਖਾਂਦੀ ਸੀ ਜੀ। ਸਾਰੀ ਸਟੋਰੀ ਸ਼ੇਅਰ ਕਰਨ ਤੋਂ ਬਾਅਦ ਜੀ ਫਿਰ ਉਸੇ ਸਹੇਲੀ ਨੇ ਮਜ਼ਾਕ ਉਡਾਉਣ ਲੱਗੀ। ਉਹਨੇ ਤਾਂ ਸਿਰਫ ਗੱਲ ਇਸ ਲਈ ਸ਼ੇਅਰ ਕੀਤੀ ਸੀ ਤਾਂ ਜੋ ਉਹਦਾ ਮਨ ਆ ਜਿਹੜਾ ਹਲਕਾ ਹੋ ਜਾਵੇ, ਉਹਦਾ ਮਨ ਹੌਲਾ ਹੋ ਜਾਵੇ। ਇਸ ਲਈ ਆਪਦੇ ਘਰ ਦੀ ਗੱਲ ਜੀ ਕਦੇ ਵੀ ਕਿਸੇ ਨਾਲ ਸ਼ੇਅਰ ਨਾ ਕਰੋ। ਜਿੱਡੀ ਮਰਜ਼ੀ ਦੁੱਖ ਤਕਲੀਫ ਆ ਤੁਹਾਡੇ ਤੇ, ਉਹਨੂੰ ਆਪ ਹੈਂਡਲ ਕਰਨਾ ਸਿੱਖੋ। ਕਦੇ ਵੀ ਕਿਸੇ ਤੇ ਡਿਪੈਂਡ ਨਾ ਰਹੋ। ਤੁਹਾਡੇ ਘਰ ਦੀ ਤਕਲੀਫ ਆ, ਦੁੱਖ ਤਕਲੀਫ ਕੋਈ ਵੀ ਗੱਲ ਆ, ਤੁਸੀਂ ਆਪ ਉਹਦਾ ਹੱਲ ਕਰਨਾ ਸਿੱਖੋ। ਅਸੀਂ ਜੀ ਆਪਣੇ ਘਰ ਦੀਆਂ ਗੱਲਾਂ ਕਿਸੇ ਨੂੰ ਬਾਹਰ ਨਾ ਦੱਸੋ। ਤੁਹਾਡੀ ਕਮਜ਼ੋਰੀ ਦਾ ਉਹ ਮਜ਼ਾਕ ਉਡਾ ਸਕਦੇ ਨੇ, ਤੁਹਾਡੇ ਘਰ ਦਾ ਬਾਹਰ ਦੁਨੀਆ 'ਚ ਗੱਲਾਂ ਰੌਲਾ ਪੈ ਸਕਦਾ ਆ। ਇਸ ਲਈ ਆਪਦੇ ਘਰ ਦੀ ਗੱਲ ਕਿਸੇ ਨੂੰ ਨਾ ਦੱਸੋ। ਅੱਜ ਦੱਸਾਂਗੇ ਜੀ ਉਹ ਸੱਤ ਗੱਲਾਂ ਕਿਹੜੀਆਂ ਨੇ ਜਿਹੜੇ ਤੁਹਾਡੇ ਘਰ ਨੂੰ ਸੁਰੱਖਿਅਤ ਬਣਾ ਸਕਦੀਆਂ ਨੇ ਤੇ ਤੁਹਾਨੂੰ ਮੋਟੀਵੇਸ਼ਨ ਦੇ ਸਕਦੀਆਂ ਨੇਗੀਆਂ। ਵੀਡੀਓ 'ਚ ਬਣੇ ਰਹੋ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਜੀ। ਪਹਿਲੀ ਗੱਲ ਜੀ, ਪਰਿਵਾਰ ਦੇ ਅੰਦਰਲੇ ਭੇਤ। ਪਰਿਵਾਰ ਦੇ ਅੰਦਰਲੇ ਭੇਤ ਕਦੇ ਵੀ ਕਿਸੇ ਨੂੰ ਨਹੀਂ ਦੇਣੇ ਚਾਹੀਦੇ। ਇੱਕ ਵਾਰ ਦੀ ਗੱਲ ਆ ਜੀ, ਪਿਓ ਤੇ ਪੁੱਤ ਦੇ ਜੀ ਆਪਸੀ ਜ਼ਮੀਨ ਨੂੰ ਲੈ ਕੇ ਰੌਲੇ ਚੱਲ ਰਹੇ ਸੀ। ਘਰ ਵਿੱਚ ਗੱਲਾਂ ਹੁੰਦੀਆਂ ਹੁੰਦੀਆਂ ਸੀ, ਕੋਈ ਨਾ ਕੋਈ ਰੌਲਾ ਜਿਹੜਾ ਜ਼ਮੀਨ ਨੂੰ ਲੈ ਕੇ ਚੱਲਦਾ ਰਹਿੰਦਾ ਸੀ। ਪੁੱਤ ਨੂੰ ਐ ਹੋਇਆ ਵੀ ਮੈਂ ਆਪਦੇ ਦੋਸਤਾਂ ਨਾਲ ਗੱਲ ਸ਼ੇਅਰ ਕਰਾਂ ਤਾਂ ਜੋ ਉਹਦਾ ਮਨ ਆ ਵੀ ਹੌਲਾ ਹੋ ਜਾਵੇ। ਉਹਨੇ ਆਪਦੇ ਸਭ ਤੋਂ ਕਰੀਬੀ ਦੋਸਤ ਨਾਲ ਉਹ ਗੱਲ ਸ਼ੇਅਰ ਕੀਤੀ ਤੇ ਉਹੀ ਕਰੀਬੀ ਦੋਸਤ ਨੇ ਜੀ ਉਹਦੀ ਗੱਲ ਸੁਣ ਕੇ ਗਾਹਾਂ ਦੀ ਗਾਹਾਂ ਅੱਗੇ ਆਪਦੇ ਹੋਰ ਦੋਸਤਾਂ ਨੂੰ ਦੱਸੀਆਂ ਤੇ ਬਹੁਤ ਇੱਜ਼ਤਦਾਰ ਸੀ ਜੀ, ਉਹਨਾਂ ਦੀ ਪਿੰਡ 'ਚ ਬਹੁਤ ਜ਼ਿਆਦਾ ਚੜ੍ਹਾਈ ਸੀ, ਸਭ ਤੋਂ ਜ਼ਿਆਦਾ ਇੱਜ਼ਤਦਾਰ ਪਿੰਡ 'ਚ ਉਹਨਾਂ ਨੂੰ ਮੰਨਿਆ ਜਾਂਦਾ ਸੀ। ਜਦੋਂ ਉਹਨੇ ਮੁੰਡੇ ਨੇ ਆਪਦੀ ਸਾਰੀ ਘਰ ਦੀ ਗੱਲ ਉਹ ਦੋਸਤ ਨਾਲ ਸ਼ੇਅਰ ਕੀਤੀ ਤੇ ਉਹੀ ਮੁੰਡੇ ਨੇ ਜੀ ਗਾਹਾਂ ਫਿਰ ਆਪਣੇ ਦੋਸਤਾਂ ਨਾਲ ਸ਼ੇਅਰ ਕੀਤੀ ਤੇ ਸਾਰੇ ਪਿੰਡ ਵਿੱਚ ਕਾਮਾ ਰੌਲੀ ਪੈ ਗਈ, ਖੁਸਰ ਫੁਸਰ ਹੋਣ ਲੱਗ ਗਈ, ਉਹਨਾਂ ਘਰ ਦੀ ਗੱਲ ਸਾਰੇ ਪਾਸੇ ਫੈਲ ਗਈ। ਜਿਹੜਾ ਉਹ ਘਰ ਨੂੰ ਸਾਰੇ ਪਿੰਡ ਵਿੱਚ ਇੱਜ਼ਤਦਾਰ ਮੰਨਿਆ ਜਾਂਦਾ ਸੀ ਜੀ, ਹੁਣ ਉਹਨੂੰ ਇੱਕ ਮਜ਼ਾਕ ਦੇ ਮਾਹੌਲ ਵਿੱਚ ਲੈਣ ਲੱਗ ਗਏ ਲੋਕ, ਉਹਨਾਂ ਦਾ ਮਜ਼ਾਕ ਉਡਾਉਣ ਲੱਗ ਗਏ ਤੇ ਪਿਓ ਨੂੰ ਇਸ ਗੱਲ ਦਾ ਬਹੁਤ ਬੁਰਾ ਲੱਗਿਆ ਤੇ ਜਿਹੜੇ ਉਹਨਾਂ ਦੇ ਆਪਸੀ ਸੰਬੰਧ ਸੀ ਉਹ ਹੋਰ ਵੀ ਜ਼ਿਆਦਾ ਵਿਗੜ ਗਏ।
ਪੁਰਾਣੇ ਬਜ਼ੁਰਗ ਅਕਸਰ ਕਹਿੰਦੇ ਹੁੰਦੇ ਸੀ, ਕਹਿੰਦੇ ਜੇ ਘਰ ਦੀਆਂ ਗੱਲਾਂ ਬਾਹਰ ਚੱਲ ਗਈਆਂ ਨਾ, ਘਰ ਦੀਆਂ ਕਮਜ਼ੋਰੀਆਂ ਦਾ ਬਾਹਰ ਪਤਾ ਲੱਗ ਗਿਆ, ਕਹਿੰਦੇ ਜੀ ਫਿਰ ਉਹ ਘਰ ਦਾ ਮਾਹੌਲ ਵਧੀਆ ਨਹੀਂ ਰਹਿੰਦਾ, ਉਹ ਦਿਨ ਪਰ ਦਿਨ ਵਿਗੜਨਾ ਸ਼ੁਰੂ ਹੋ ਜਾਂਦਾ ਹੈ। ਇਸ ਲਈ ਪੁਰਾਣੇ ਬਜ਼ੁਰਗ ਕਹਿੰਦੇ ਸੀ ਜੀ ਆਪਦੇ ਘਰ ਦੀ ਗੱਲ ਘਰ 'ਚ ਰੱਖੋ, ਘਰ ਦਾ ਮਸਲਾ ਘਰ 'ਚ ਰਹਿ ਕੇ ਸੁਲਝਾਓ, ਕਿਸੇ ਦੋਸਤ ਮਿੱਤਰ ਜਾਂ ਰਿਸ਼ਤੇਦਾਰ ਜਾਂ ਕਰੀਬੀ ਨੂੰ ਦੱਸਣ ਦੀ ਲੋੜ ਨਹੀਂ ਹੈਗੀ। ਅਗਰ ਤੁਸੀਂ ਆਪਦੇ ਘਰ ਦੇ ਮਸਲੇ ਦੂਜਿਆਂ ਨੂੰ ਦੱਸ ਰਹੇ ਹੋ ਤਾਂ ਤੁਸੀਂ ਆਪਦੀ ਘਰ ਦੀ ਇੱਜ਼ਤ ਬਾਜ਼ਾਰ ਵਿੱਚ ਸੁੱਟ ਆਏ ਹੋ। ਇਸ ਲਈ ਕਦੇ ਵੀ ਜੀ ਕਿਸੇ ਕਰੀਬੀ ਨਾਲ ਆਪਦੇ ਘਰ ਦੀ ਗੱਲ ਸ਼ੇਅਰ ਨਾ ਕਰੋ, ਕਿਸੇ ਦੁਸ਼ਮਣ ਨਾਲ ਗੱਲ ਸ਼ੇਅਰ ਨਾ ਕਰੋ, ਤਾਂ ਦੁਸ਼ਮਣ ਤੁਹਾਡੇ ਉਸ ਗੱਲ ਦਾ ਮਜ਼ਾਕ ਬਣਾਉਂਦੇ ਨੇ। ਦੁਸ਼ਮਣ ਨੂੰ ਲੱਗਦਾ ਵੀ ਜਿਹੜੀ ਗੱਲ ਤੇ ਮੈਂ ਕਰਨਾ ਚਾਹੁੰਦਾ ਸੀ ਉਹ ਗੱਲ ਇਹਨਾਂ ਦੇ ਘਰ ਵਿੱਚ ਹੋ ਚੁੱਕੀ ਹੈ। ਇਸ ਲਈ ਕਦੇ ਵੀ ਜੀ ਕਿਸੇ ਦੇ ਪਿੱਛੇ ਲੱਗ ਕੇ ਆਪਦੇ ਘਰ ਦਾ ਮਾਹੌਲ ਵਿਗਾੜੋ ਨਾ। ਆਪਣੀ ਕਮਾਈ ਦਾ ਰਾਜ਼, ਆਪਣੀ ਕਮਾਈ ਦਾ ਰਾਜ਼ ਜੀ ਕਿਸੇ ਨੂੰ ਨਾ ਦੱਸੋ। ਇੱਕ ਵਾਰ ਗੱਲ ਕਿਵੇਂ ਹੋਈ ਜੀ, ਸਾਡੇ ਘਰ ਦਾ ਇੱਕ ਮੈਂਬਰ ਬਹੁਤ ਕਰੀਬੀ ਸੀ ਸਾਡੇ, ਉਹ ਮੇਰੀ ਫੈਮਿਲੀ ਦਾ ਮੈਂਬਰ ਹੀ ਸੀਗਾ ਜੀ। ਉਹ ਬਾਹਰੇ ਚਲ ਗਿਆ, ਉਹਨੇ ਕੋਠੀਆਂ ਕਾਰਾਂ ਪਾ ਲਈਆਂ, ਉਹਨੇ ਆਪਦੀਆਂ ਜਿਹੜੀਆਂ ਫੋਟੋਆਂ ਸੀ, ਦੇਖੋ ਜੀ ਉਹਨੇ ਮਿਹਨਤ ਕਰੀ, ਉਹਨੇ ਤਾਂ ਹੀ ਕੋਠੀਆਂ ਕਾਰਾਂ ਲਈਆਂ। ਜਦੋਂ ਉਹ ਸੋਸ਼ਲ ਮੀਡੀਆ 'ਤੇ ਉਹਨੇ ਆਪਦੀਆਂ ਫੋਟੋਆਂ ਵਾਇਰਲ ਕੀਤੀਆਂ, ਪੋਸਟਾਂ ਪਾਈਆਂ, ਤਾਂ ਲੋਕਾਂ ਨੇ ਖੁਸ਼ੀ ਮਨਾਈ, ਬਹੁਤ ਲਾਈਕਸ ਕਮੈਂਟ ਵੀ ਕੀਤੇ। ਪਰ ਅਕਸਰ ਕਹਿੰਦੇ ਹੁੰਦੇ ਆ ਨਾ ਜੀ, ਜਿਹੜੇ ਆਪਣੇ ਰਿਸ਼ਤੇਦਾਰ ਜਾਂ ਕਰੀਬੀ ਹੁੰਦੇ ਆ, ਆਪਾਂ ਉਹਨਾਂ ਦੇ ਮਨ ਪ੍ਰਤੀ ਈਰਖਾ ਪੈਦਾ ਕਰ ਦਿੰਦੇ ਆ। ਮਨ 'ਚ ਉਹਨਾਂ ਦੇ ਈਰਖਾ ਪੈਦਾ ਹੋਈ ਰਿਸ਼ਤੇਦਾਰਾਂ ਦੇ। ਜਦੋਂ ਕਿਸੇ ਰਿਸ਼ਤੇਦਾਰ ਨੇ ਜੀ ਉਹ ਤੋਂ ਪੈਸੇ ਮੰਗੇ ਤਾਂ ਉਹ ਮੁੰਡੇ ਨੇ ਜਵਾਬ ਦੇ ਦਿੱਤਾ, ਕਹਿੰਦਾ ਮੇਰੇ ਕੋਲੇ ਪੈਸੇ ਨਹੀਂ ਹੈਗੇ। ਤਾਂ ਉਹ ਜਿਹੜਾ ਮੁੰਡੇ ਜਿਹੜੇ ਰਿਸ਼ਤੇਦਾਰ ਨੇ ਪੈਸੇ ਮੰਗੇ ਸੀ ਜੀ, ਉਹ ਮੁੰਡੇ ਖਿਲਾਫ ਲੋਕਾਂ 'ਚ ਉਹਦੀ ਬੁਰਾਈ ਕਰਨੀ ਸ਼ੁਰੂ ਕਰਤੀ ਤੇ ਰਿਸ਼ਤੇਦਾਰਾਂ ਵਿੱਚ ਕੰਜੂਸ ਕਹਿ ਕੇ ਬਦਨਾਮ ਕਰ ਦਿੱਤਾ। ਕਹਿੰਦੇ ਜੀ ਧਨ ਇੱਕ ਇਹੋ ਜਿਹੀ ਤਾਕਤ ਹੈ ਜਿਸ ਨੂੰ ਗੁਪਤ ਰੱਖੋ ਤਾਂ ਹੀ ਉਸ ਵਿੱਚ ਵਾਧਾ ਹੁੰਦਾ ਆ। ਕਦੇ ਵੀ ਆਪਦੇ ਧਨ ਦੀ ਲੋਕਾਂ ਅੱਗੇ ਵਡਿਆਈ ਨਾ ਕਰੋ ਜੀ। ਧਨ ਨੂੰ ਹਮੇਸ਼ਾ ਗੁਪਤ ਰੱਖੋਗੇ ਉਨਾ ਹੀ ਵੱਧ ਆਊਗਾ। ਤੀਜਾ ਰਾਜ ਹੈ ਜੀ ਭਵਿੱਖ ਦੀਆਂ ਯੋਜਨਾਵਾਂ। ਸੋਚੋ ਤੁਸੀਂ ਆਪਣੇ ਦਿਮਾਗ ਵਿੱਚ ਕੋਈ ਕਾਰੋਬਾਰ ਸੋਚਿਆ ਆ, ਕਾਰੋਬਾਰ ਸੋਚ ਕੇ ਤੁਹਾਡੇ ਦਿਮਾਗ 'ਚ ਆਇਆ ਵੀ ਮੈਂ ਆਪਦੇ ਯਾਰਾਂ ਮਿੱਤਰਾਂ ਦੋਸਤਾਂ ਜਾਂ ਰਿਸ਼ਤੇਦਾਰ ਨਾਲ ਸ਼ੇਅਰ ਕਰ ਲਵਾਂ, ਪਰ ਤੁਹਾਡਾ ਕੋਈ ਰਿਸ਼ਤੇਦਾਰ ਜਾਂ ਤੁਹਾਡਾ ਦੋਸਤ, ਉਹਦੇ ਕੋਲੇ ਵੱਧ ਸਾਧਨ ਸੀ, ਉਹ ਪਹਿਲਾਂ ਜਲਦੀ ਕਾਮਯਾਬ ਹੋ ਗਿਆ ਤੁਹਾਡਾ ਉਹੀ ਇੱਕ ਆਈਡੀਆ ਲੈ ਕੇ, ਤੇ ਤੁਸੀਂ ਫਿਰ ਸਿਰਫ ਹੱਥ ਮਲਦੇ ਰਹਿ ਜਾਂਦੇ ਹੋ, ਹੋਰ ਤੁਹਾਡੇ ਪੱਲੇ ਕੁਛ ਨਹੀਂ ਰਹਿੰਦਾ। ਇਸ ਲਈ ਕੋਈ ਵੀ ਕਾਰੋਬਾਰ ਸ਼ੁਰੂ ਕਰਨਾ, ਤੁਸੀਂ ਕੋਈ ਵੀ ਯੋਜਨਾ ਬਣਾ ਰਹੇ ਹੋ, ਤੁਸੀਂ ਉਹਨੂੰ ਆਪਦੇ ਤੱਕ ਸੀਮਤ ਰੱਖੋ। ਜਦੋਂ ਤੁਸੀਂ ਕਾਮਯਾਬ ਹੋ ਜਾਵੋਗੇ ਜੀ ਤਾਂ ਤੁਹਾਡੀ ਤਰੱਕੀ ਆਪਦੇ ਆਪ ਬੋਲੂਗੀ। ਤੁਸੀਂ ਸ਼ਬਦਾਂ ਦਾ ਉਪਯੋਗ ਨਾ ਕਰੋ, ਤੁਹਾਡਾ ਕੰਮ ਬੋਲਣਾ ਚਾਹੀਦਾ ਆ। ਇਸ ਲਈ ਕਦੇ ਵੀ ਤੁਹਾਡਾ ਮਨ 'ਚ ਕੋਈ ਵਿਚਾਰ ਆ ਰਿਹਾ, ਤੁਸੀਂ ਭਵਿੱਖ ਦੀ ਯੋਜਨਾਵਾਂ ਕਰ ਰਹੇ ਹੋ, ਕੋਈ ਕਾਰੋਬਾਰ ਦਾ ਸੋਚ ਰਹੇ ਹੋ ਜਾਂ ਫਾਈਲ ਲਾਉਣ ਦਾ ਸੋਚ ਰਹੇ ਹੋ, ਕਿਸੇ ਨੂੰ ਦੱਸਣ ਦੀ ਬਜਾਏ ਪਹਿਲਾਂ ਕਰਕੇ ਵਿਖਾਓ ਜੀ, ਕਿਸੇ ਯਾਰ ਦੋਸਤ ਮਿੱਤਰ ਨਾਲ ਸ਼ੇਅਰ ਕਰਨ ਨਾਲੋਂ। ਕਿਉਂਕਿ ਜੀ ਯਾਰ ਦੋਸਤ ਮਿੱਤਰ ਚਾਹੇ ਕੋਈ ਵੀ ਰਿਸ਼ਤੇਦਾਰ ਈਰਖਾ ਕਰਦੇ ਨੇ, ਕੋਈ ਕਿਸੇ ਨੂੰ ਵਾਧਾ ਦੇਖ ਕੇ ਰਾਜ਼ੀ ਨਹੀਂ ਹੁੰਦਾ। ਇਸ ਲਈ ਕੋਈ ਕਾਰੋਬਾਰ ਸੋਚ ਰਹੇ ਹੋ, ਕੁਛ ਵੀ ਸੋਚ ਰਹੇ ਹੋ, ਪਹਿਲਾਂ ਉਸ ਤੇ ਕੰਮ ਕਰੋ, ਲੋਕਾਂ ਨੂੰ ਕਰਕੇ ਦਿਖਾਓ। ਕਿਸੇ ਨਾਲ ਪਹਿਲਾਂ ਹੀ ਗੱਲ ਸ਼ੇਅਰ ਕਰਕੇ ਆਪਦੇ ਧੰਦੇ ਨੂੰ ਠੱਪ ਕਰਨ ਦੀ ਕੋਸ਼ਿਸ਼ ਨਾ ਕਰੋ। ਕਹਿੰਦੇ ਹੁੰਦੇ ਸੀ, ਕਹਿੰਦੇ ਜਦੋਂ ਤੂੰ ਬੀਜ ਕਿਸੇ ਧਰਤੀ 'ਚ ਲੁਕੋ ਕੇ ਬੋਇਆ ਆ ਨਾ ਜੀ, ਕਹਿੰਦੇ ਉਹਨੂੰ ਓਨਾ ਚਿਰ ਲੁਕੋ ਕੇ ਰੱਖੋ ਜਿੰਨਾ ਚਿਰ ਉਹ ਦਰਖਤ ਨਹੀਂ ਬਣ ਜਾਂਦਾ। ਇਸੇ ਤਰ੍ਹਾਂ ਤੁਸੀਂ ਆਪਦੀ ਤਰੱਕੀ ਨੂੰ ਓਨਾ ਚਿਰ ਲੁਕੋ ਕੇ ਰੱਖੋ ਜਿੰਨਾ ਚਿਰ ਤੁਸੀਂ ਪੂਰੀ ਆਪਦੀ ਮੰਜ਼ਿਲ ਤੇ ਪਹੁੰਚ ਨਹੀਂ ਜਾਂਦੇ ਹੈਗੇ। ਇਹ ਬਜ਼ੁਰਗ ਦੀ ਗੱਲ ਹਮੇਸ਼ਾ ਯਾਦ ਰੱਖਿਓ ਜੀ, ਕਹਿੰਦੇ ਬੀਜ ਨੂੰ ਓਨਾ ਚਿਰ ਲੁਕੋ ਕੇ ਆਪਾਂ ਬੀਜਦੇ ਹਾਂ ਜਿੰਨਾ ਚਿਰ ਉਹ ਦਰਖਤ ਨਹੀਂ ਬਣ ਜਾਂਦਾ, ਪੁੰਗਰ ਕੇ ਬਾਹਰ ਨਹੀਂ ਆ ਜਾਂਦਾ ਜ਼ਮੀਨ ਤੋਂ। ਇਸ ਲਈ ਕਦੇ ਵੀ ਆਪਦੀ ਤਰੱਕੀ ਦਾ ਗਾਹ ਨਾ ਪਾਓ ਜੀ। ਜਦੋਂ ਤੁਸੀਂ ਕਾਮਯਾਬ ਸਿਖਰ ਤੇ ਪਹੁੰਚ ਜਾਓਗੇ, ਤੁਹਾਡੀ ਤਰੱਕੀ ਆਪਦੇ ਆਪ ਗਾਹ ਪਾਵੇਗੀ। ਚੌਥਾ ਰਾਜ਼ ਹੈ ਜੀ ਆਪਣੀਆਂ ਕਮਜ਼ੋਰੀਆਂ। ਆਪਦੀਆਂ ਕਮਜ਼ੋਰੀਆਂ ਕਿਸੇ ਨਾਲ ਸ਼ੇਅਰ ਨਾ ਕਰੋ ਜੀ। ਇੱਕ ਵਾਰ ਇੱਕ ਪਹਿਲਵਾਨ ਸੀ, ਉਹ ਹਰੇਕ ਵਾਰ ਜਿੱਤਦਾ ਆਉਂਦਾ ਸੀ, ਉਹਨੂੰ ਇੱਕ ਡਰ ਲੱਗਦਾ ਸੀ ਇੱਕ ਬੰਦ ਜਗ੍ਹਾ ਤੋਂ, ਤੇ ਉਸਦੇ ਕਰੀਬੀ ਨੇ ਉਸ ਪਹਿਲਵਾਨ ਨੂੰ, ਉਸਦੇ ਦੁਸ਼ਮਣ ਨੂੰ ਦੱਸ ਦਿੱਤਾ ਕਿ ਇਹਨੂੰ ਇੱਕ ਬੰਦ ਥਾਂ ਤੋਂ ਬਹੁਤ ਜ਼ਿਆਦਾ ਮਤਲਬ ਇਹ ਡਰਦਾ ਹੈ, ਇਹਨੂੰ ਫੋਬੀਆ ਆ। ਤੇ ਜਦੋਂ ਅਗਲੀ ਵਾਰ ਜੀ ਅਗਲੇ ਦਿਨ ਅਖਾੜਾ ਹੋਇਆ ਤਾਂ ਉਹੀ ਉਹ ਨਿੱਕੀ ਜਗ੍ਹਾ ਦੇਖ ਕੇ, ਛੋਟੀ ਥਾਂ ਦੇਖ ਕੇ ਡਰ ਗਿਆ ਤਾਂ ਅਤੇ ਉਹ ਹਾਰ ਗਿਆ। ਇਸ ਲਈ ਕਦੇ ਵੀ ਆਪਦੀ ਕਮਜ਼ੋਰੀ ਦਾ ਕਿਸੇ ਨਾਲ ਜ਼ਿਕਰ ਨਾ ਕਰੋ। ਜੇ ਤੁਸੀਂ ਆਪਦੀ ਕਮਜ਼ੋਰੀ ਦਾ ਕਿਸੇ ਨਾਲ ਜ਼ਿਕਰ ਕਰੋਗੇ ਤਾਂ ਤੁਹਾਨੂੰ ਉਹ ਪਰੇਸ਼ਾਨੀਆਂ ਝੇਲਣੀਆਂ ਪੈ ਸਕਦੀਆਂ ਨੇਗੀਆਂ। ਤੇ ਪੰਜਵਾਂ ਰਾਜ਼ ਕੀ ਆ ਜੀ? ਦਾਨ ਪੁੰਨ ਦਾ ਕੰਮ। ਜਦੋਂ ਤੁਸੀਂ ਦਾਨ ਪੁੰਨ ਕਰ ਰਹੇ ਹੋ, ਤੁਸੀਂ ਮੰਨ ਲਓ ਕਿਸੇ ਗਰੀਬ ਬੱਚੇ ਨੂੰ ਪੜ੍ਹਾ ਰਹੇ ਹੋ ਤੇ ਪਰ ਤੁਸੀਂ ਨਾਲ ਦੀ ਨਾਲ ਫੋਟੋ ਪਾ ਰਹੇ ਹੋ ਸੋਸ਼ਲ ਮੀਡੀਆ ਤੇ, ਅਗਲੇ ਦਿਨ ਹੀ ਤੁਸੀਂ ਜਿਵੇਂ ਕਹਿੰਦੇ ਲੋਕ ਤੁਹਾਡੀ ਬੁਰਾਈ ਕਰਦੇ ਨੇ ਕਿ ਇਹ ਦਿਖਾਵਾ ਕਰ ਰਿਹਾ ਹੈ, ਜਦ ਕਿ ਦੂਜੇ ਪਾਸੇ ਇੱਕ ਬੰਦਾ ਜੀ ਕਿਸੇ ਗਰੀਬ ਬਿਰਧ ਆਸ਼ਰਮ 'ਚ ਰਾਸ਼ਨ ਦੇ ਰਿਹਾ ਹੈ, ਪਰ ਉਹਦਾ ਕਿਸੇ ਨੂੰ ਪਤਾ ਨਹੀਂ ਲੱਗ ਰਿਹਾ ਵੀ ਉਹ ਦਾਨ ਪੁੰਨ ਕਰ ਰਿਹਾ। ਇਸ ਲਈ ਦਾਨ ਜੀ ਹਮੇਸ਼ਾ ਦਾਨ ਪੁੰਨ ਕਰ ਰਹੇ ਹੋ ਤਾਂ ਲੁਕੋ ਕੇ ਕਰੋ, ਕਿਉਂਕਿ ਰੱਬ ਨੂੰ ਦਿਖਾਉਣਾ ਦਾਨ ਪੁੰਨ ਜ਼ਰੂਰੀ ਆ, ਲੋਕਾਂ ਨੂੰ ਦਿਖਾਉਣਾ ਕੋਈ ਜ਼ਰੂਰੀ ਨਹੀਂ ਹੈਗਾ। ਇਸ ਲਈ ਦਿਖਾਵੇ ਦੇ ਚੱਕਰਾਂ 'ਚ ਨਾ ਪਿਆ ਕਰੋ ਬਿਲਕੁਲ ਵੀ। ਦਾਨ ਪੁੰਨ ਕਰਨਾ ਹੈ ਜੀ, ਮਹਾਰਾਜ ਦੀ ਬਾਣੀ 'ਚ ਵੀ ਲਿਖਿਆ ਹੈ, ਦਾਨ ਪੁੰਨ ਕਰਨਾ ਹੈ ਹਮੇਸ਼ਾ ਲੁਕੋ ਕੇ ਕਰੋ, ਕਿਸੇ ਨੂੰ ਦੱਸਣ ਦੀ ਕੋਈ ਲੋੜ ਨਹੀਂ। ਤੇ ਛੇਵਾਂ ਰਾਜ ਕੀ ਆ ਜੀ? ਛੇਵਾਂ ਰਾਜ ਹੈਗਾ ਹਾਰ ਜਾਂ ਅਪਮਾਨ। ਤੁਹਾਡੀ ਹਾਰ ਹੋਈ ਆ, ਤੁਸੀਂ ਕਿਸੇ ਦੀ ਮੁਕਾਬਲੇ ਦੀ ਤਿਆਰੀ ਕੀਤੀ ਆ ਤੇ ਤੁਸੀਂ ਉਸ ਵਿੱਚ ਹਾਰ ਗਏ ਹੋ। ਇੱਕ ਵਾਰ ਇੱਕ ਇਸੇ ਤਰ੍ਹਾਂ ਇੱਕ ਬੰਦਾ ਸੀ ਜੀ, ਉਹ ਹਾਰ ਗਿਆ, ਉਹ ਮੁਕਾਬਲੇ 'ਚ ਹਾਰ ਗਿਆ, ਤਾਂ ਉਹਨੇ ਆਪਦੇ ਯਾਰਾਂ ਮਿੱਤਰਾਂ ਨੂੰ ਬਹੁਤ ਦੱਸਿਆ ਵੀ ਮੈਂ ਹਾਰ ਗਿਆ, ਮੈਂ ਇਸ ਮੁਕਾਬਲੇ 'ਚੋਂ ਹਾਰ ਗਿਆ, ਤੇ ਮਤਲਬ ਯਾਰਾਂ ਮਿੱਤਰਾਂ ਨੇ ਉਹਦੀ ਖਿੱਲੀ ਬਣਾਈ, ਉਹਦਾ ਮਜ਼ਾਕ ਉਡਾਇਆ। ਇਸ ਲਈ ਜੀ ਹਾਰ ਦਾ, ਅਪਮਾਨ ਦਾ ਕਿਸੇ ਨੂੰ ਦੱਸਣ ਨਾਲੋਂ ਤੁਸੀਂ ਅਗਲੇ ਨੂੰ ਹੋਰ ਮਿਹਨਤ ਕਰਕੇ ਦਿਖਾਓ, ਹੋਰ ਨਿਖਰ ਕੇ ਦਿਖਾਓ, ਤਾਂ ਜੋ ਅਗਲਾ ਤੁਹਾਡੇ ਤੇ ਗਰਵ ਮਹਿਸੂਸ ਕਰ ਸਕੇ, ਅਗਲਾ ਸੋਚੇ ਵੀ ਯਾਰ ਇਹ ਹਾਰ ਰਿਹਾ ਸੀ, ਇਹ ਜਿੱਤ ਕਿੱਦਾਂ ਗਿਆ। ਇਸ ਲਈ ਜੀ ਹਮੇਸ਼ਾ ਕਿਸੇ ਵੀ ਚੀਜ਼ ਦੀ ਤਿਆਰੀ ਕਰ ਰਹੇ ਹੋ ਤੁਸੀਂ, ਚੁੱਪ ਚਪੀਤੇ ਕਰੋ ਉਹ ਚੀਜ਼ ਦੀ ਤਿਆਰੀ, ਗਾਹ ਨਾ ਪਾਓ। ਉਸੇ ਤਰ੍ਹਾਂ ਉਸ ਲੜਕੇ ਨੇ ਜੀ ਫਿਰ ਤਿਆਰੀ ਸ਼ੁਰੂ ਕੀਤੀ, ਹੌਲੀ ਹੌਲੀ ਉਹਨੇ ਆਪਦੀ ਤਿਆਰੀ ਕੀਤੀ, ਚੁੱਪ ਚਪੀਤੇ ਕੀਤੀ ਉਹਨੇ ਇਸ ਵਾਰ ਤਿਆਰੀ। ਤੇ ਫਿਰ ਕਹਿੰਦੇ ਜੀ ਉਹਦੀ ਜਿਹੜੀ ਜਿੱਤ ਸੀ ਉਹ ਸ਼ੋਰ ਉਹ ਸ਼ੋਰ ਕਰ ਰਹੀ ਸੀ, ਉਹ ਚੁੱਪ ਸੀ ਬੇਸ਼ੱਕ, ਪਰ ਜਿਹੜੀ ਉਹਦੀ ਜਿੱਤ ਸੀ ਉਹ ਸ਼ੋਰ ਕਰ ਰਹੀ ਸੀ। ਇਸ ਲਈ ਕਦੇ ਵੀ ਕੋਈ ਕੰਮ ਕਰ ਰਹੇ ਹੋ ਚੁੱਪ ਚਪੀਤੇ ਕਰੋ, ਰੌਲਾ ਨਾ ਪਾਓ।
ਸੱਤਵਾਂ ਰਾਜ਼ ਕੀ ਆ ਜੀ? ਆਪਣੀਆਂ ਭਾਵਨਾਵਾਂ। ਸੋਚੋ ਤੁਹਾਡਾ ਘਰੇ ਝਗੜਾ ਹੋ ਗਿਆ ਆ ਤੁਹਾਡੀ ਘਰਵਾਲੀ ਨਾਲ ਜਾਂ ਤੁਹਾਡੇ ਮਾਂ-ਪਿਓ ਜਾਂ ਭੈਣ ਭਾਈ, ਕਿਸੇ ਨਾਲ ਵੀ ਝਗੜਾ ਹੋ ਰਿਹਾ, ਪਰ ਤੁਸੀਂ ਉਹ ਗੱਲਾਂ, ਤੁਸੀਂ ਉਹ ਭਾਵਨਾਵਾਂ ਆਪਦੇ ਯਾਰਾਂ ਮਿੱਤਰਾਂ ਨਾਲ ਸ਼ੇਅਰ ਕਰ ਰਹੇ ਹੋ। ਕੋਈ ਫਾਇਦਾ ਨਹੀਂ ਹੋਣਾ ਜੀ। ਯਾਰ ਮਿੱਤਰ ਉਹ ਚੀਜ਼ ਦੀ ਖਿੱਲੀ ਉਡਾਉਂਦੇ ਨੇ ਤੇ ਅਗਲਾ ਤਾੜੀ ਮਾਰ ਕੇ, ਤੁਸੀਂ ਚਲੇ ਜਾਂਦੇ ਹੋ ਦੱਸ ਕੇ, ਅਗਲਾ ਤਾੜੀ ਮਾਰ ਕੇ ਹੱਸਦਾ, ਅਗਲਾ ਤੁਹਾਡੀਆਂ ਕਮਜ਼ੋਰੀਆਂ ਨੂੰ ਫੜ ਲੈਂਦਾ ਵੀ ਇਹਨਾਂ ਦੇ ਘਰੇ ਆਹ ਕੁਛ ਚੱਲ ਰਿਹਾ, ਤੇ ਅਗਲਾ ਫਿਰ ਦੁਨੀਆ ਨੂੰ ਦੱਸਦਾ ਵੀ ਇਹਨਾਂ ਦੇ ਘਰੇ ਆਹ ਚੀਜ਼ ਚੱਲ ਰਹੀ ਹੈ ਇਸ ਟਾਈਮ। ਇਸ ਲਈ ਜੀ ਕਦੇ ਵੀ ਆਪਦੀਆਂ ਭਾਵਨਾਵਾਂ ਕਿਸੇ ਨਾਲ ਸ਼ੇਅਰ ਨਾ ਕਰੋ। ਅਗਰ ਤੁਸੀਂ ਗੁੱਸੇ ਵਿੱਚ ਸ਼ਾਂਤ ਰਹਿੰਦੇ ਹੋ ਤਾਂ ਲੋਕ ਪਰੇਸ਼ਾਨ ਹੋ ਜਾਣਗੇ ਵੀ ਇਹ ਸ਼ਾਂਤ ਕਿਸ ਤਰ੍ਹਾਂ ਆ। ਆਪਦੇ ਗੁੱਸੇ ਤੇ ਕਾਬੂ ਪਾਉਣਾ ਸਿੱਖੋ ਜੀ, ਸਾਰੀਆਂ ਚੀਜ਼ਾਂ ਹੌਲੀ-ਹੌਲੀ ਸਹੀ ਹੋਣ ਲੱਗ ਜਾਣਗੀਆਂ। ਸਭ ਕਹਿੰਦੇ ਨੇ, ਬਜ਼ੁਰਗ ਵੀ ਕਹਿੰਦੇ ਹੁੰਦੇ ਸੀ, ਕਹਿੰਦੇ ਜੀ ਜਿਹਨੇ ਆਪਦੇ ਮਨ ਤੇ ਗੁੱਸੇ ਕਰੇ ਹੋਏ ਮਨ ਸ਼ਾਂਤ ਕਰ ਲਿਆ ਨਾ, ਕਾਬੂ ਪਾ ਲਿਆ, ਉਹ ਤੋਂ ਵੱਡਾ ਇਨਸਾਨ ਦੁਨੀਆ ਤੇ ਕੋਈ ਨਹੀਂ ਹੈਗਾ। ਹੋ ਸਕਦਾ ਤੁਹਾਨੂੰ ਮੇਰੀ ਇਹ ਵੀਡੀਓ ਨਾਲ ਮੋਟੀਵੇਸ਼ਨ ਥੋੜੀ ਜਿਹੀ ਵੀ ਮਿਲੀ ਹੋਵੇ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।